ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਮੇਰੇ ਵੱਲੋਂ ਵੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਤੇ ਠੀਕ ਠਾਕ ਆਂ ਤੇ ਉਮੀਦ ਆ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਬਾਕੀ ਵੀਡੀਓ ਵਾਡੀਓ ਹੀ ਬਣ ਗਈ ਆ ਸਾਡੀ, ਉਧਰ ਬਣੀ ਆ, ਇੱਧਰ ਰਹਿ ਗਈ ਆ।
ਵੀਡੀਓ ਬਣਾ ਕੇ ਵਿਹਲੇ ਹੋਏ ਆ ਤੇ ਅਸੀਂ ਸੋਚਿਆ ਵੀ ਚੱਲ ਵਲੌਗ ਪਾ ਦਿੰਦੇ ਆ।
ਆਪਾਂ ਨਾ ਤੁਹਾਡੇ ਨਾਲ ਸਾਰੇ ਭੈਣ ਭਰਾਵਾਂ ਨਾਲ ਅੱਜ ਇੱਕ ਗੱਲ ਸ਼ੇਅਰ ਕਰਨੀ ਆ ਤੇ ਉਹ ਬਹੁਤ ਜ਼ਰੂਰੀ ਆ। ਸਾਡਾ ਨਾ ਇੱਕ ਛੋਟੀ ਜਿਹੀ ਗਲਤੀ ਕਰਕੇ ਬਹੁਤ ਵੱਡਾ ਨੁਕਸਾਨ ਹੋ ਗਿਆ ਵਾ ਤੇ ਅਸੀਂ ਕਹਿੰਦੇ ਆ ਕਿ ਹੋਰ ਵੀ ਕੋਈ ਭੈਣ ਭਰਾ ਉਹ ਗਲਤੀ ਕਰਕੇ ਨੁਕਸਾਨ ਨਾ ਆਪਣਾ ਕਰਾਵੇ।
ਆ ਨਾ।
ਦੱਸ ਦਿਓ ਨੁਕਸਾਨ ਜਿਹੜਾ ਹੋਇਆ ਆ।
ਨੁਕਸਾਨ ਇਹ ਹੋਇਆ ਕਿ ਵੀ ਸਾਡਾ ਨਾ ਇਨਵੇਟਰ ਸੀਗਾ ਤੇ ਮੋਨੂ ਡਏ ਸਫਾਈ ਕਰਨ ਤੇ ਉਹ ਸਟੈਂਡ ਦੀ ਨਾ ਪਾਵਾ ਜਿਹਾ ਟੁੱਟ ਗਿਆ ਤੇ ਉਹ ਸਾਰਾ ਮੂਧਾ ਹੋ ਗਿਆ ਤੇ ਉਹਦੇ ਵਿੱਚ ਸਾਰਾ ਬੈਟਰੀ ਦਾ ਜੋ ਵੀ ਪਾਣੀ ਸੀ, ਤੇਜ਼ਾਬ ਜੋ ਵੀ ਹੁੰਦਾ ਵਿੱਚ, ਉਹ ਸਾਰਾ ਡੁੱਲ ਗਿਆ। ਤੇ ਅਸੀਂ ਬਾਅਦ ਚ ਸ਼ਾਮੀਂ ਪਈ ਗਏ ਦੁਕਾਨ ਤੇ, ਤੇ ਪਾਣੀ ਗਏ ਲੈਣ ਤੇ ਉਹ ਦੁਕਾਨਦਾਰ ਕਹਿੰਦਾ ਕਿ ਵੀ ਇਹਦੇ ਵਿੱਚ ਥੋੜਾ ਜਿਹਾ ਤੇਜ਼ਾਬ ਮਿਕਸ ਕਰਕੇ ਪਾ ਦਿਓ। ਹੁਣ ਸਾਨੂੰ ਕੀ ਪਤਾ ਸੀ, ਉਹੋ ਜਿਹੇ ਅਸੀਂ ਜਿਹੜੇ ਮਗਰ ਲੱਗ ਗਏ ਜੋ ਸਾਨੂੰ ਕਿੱਦਾਂ ਗਿਆ, ਕਿਉਂਕਿ ਉਹ ਤੇ ਹੁਣ ਸਮਾਨ ਰੱਖੀ ਬੈਠਾ, ਉਹਨੂੰ ਸਾਰਾ ਪਤਾ ਹੋਣਾ ਵਾ। ਅਸੀਂ ਉਹਦੇ ਕਹਿਣ ਤੇ ਨਾ ਬੈਟਰੀ ਦੇ ਵਿੱਚ ਉਹ ਤੇਜ਼ਾਬ ਤੇ ਪਾਣੀ ਮਿਕਸ ਕਰਕੇ ਪਵਾ ਲਿਆ ਤੇ ਉਹ ਤਾਂ ਰਿਐਕਸ਼ਨ ਹੋ ਗਿਆ ਉਲਟਾ, ਉਹ ਉਬਾਲੇ ਮਾਰ ਗਿਆ ਤੇ ਸਾਰੇ ਘਰ 'ਚ ਸਮੈਲ ਖਿੱਲਰ ਗਈ। ਸਾਹ ਲੈਣਾ ਵੀ ਔਖਾ, ਇਹਦੇ ਗੁਆਂਢੀਆਂ ਘਰ ਸੁੱਤੇ।
ਮੇਰੀ ਗੱਲ ਸੁਣੋ।
ਤੇ ਹੋਰ ਤੇ ਹੋਰ।
ਚੱਲ ਮੈਂ ਤੇਰੀ ਗੱਲ ਟੋਕਦੀ ਆ।
ਹਾਂਜੀ।
ਤੇਜ਼ਾਬ ਜਿਹੜਾ ਵਾ ਨਾ, ਉਹਨੂੰ ਬੋਤਲ ਜਦੋਂ ਖੋਲੀ ਦਾ ਆ, ਵੇਖਿਆ ਉਹਦੇ ਵਿੱਚੋਂ ਕਿੱਦਾਂ ਨਿਕਲਦੀ ਆ ਗੈਸ ਜੀ?
ਗੈਸ ਨਿਕਲਦੀ।
ਤੇ ਤੇਜ਼ਾਬ ਪਾ ਲਓ ਤੇ ਕਿੰਨਾ ਕਿੰਨਾ ਚਿਰ ਉਹਦੇ ਲਾਗੇ ਨਹੀਂ ਜਾਇਆ ਜਾਂਦਾ। ਮੈਂ ਕਹਿੰਦੀ ਸ਼ੁਕਰ ਕਰੋ ਪਰਮਾਤਮਾ ਦਾ, ਤੁਸੀਂ ਆਪ ਬਚ ਗਏ ਜੇ।
ਹੋਰ।
ਉਹਦੀ ਗੈਸ ਪਤਾ ਕਿੰਨੀ ਮਾੜੀ ਆ। ਆਹ ਇੱਥੇ ਅਸੀਂ ਟਾਈਲਾਂ ਟੂਲਾਂ ਸਾਫ਼ ਕੀਤੀਆਂ ਨਾ, ਲਾਗੇ ਲਾਗੇ ਨਹੀਂ ਲੱਗਿਆ ਜਾਣ ਡਿਆ।
ਸਾਰੇ ਘਰ 'ਚ ਸਮੈਲ ਖਿੱਲਰ ਗਈ, ਅਸੀਂ ਤੇ ਅੱਧੀ ਰਾਤ ਤੱਕ ਘਰੋਂ ਬਾਹਰ ਬੈਠੇ ਰਹੇ।
11 ਵਜੇ ਤੱਕ ਅਸੀਂ ਘਰੋਂ ਬਾਹਰ ਬੈਠੇ ਰਹੇ। ਫਿਰ ਹਾਰ ਕੇ ਅਸੀਂ ਸੋਚਿਆ, ਹਾਰ ਕੇ
ਉਹ ਜਿਹੜਾ ਮੁੰਡੇ ਨੇ ਤੇਜ਼ਾਬ ਪਾਇਆ, ਉਹ ਵੀ ਵਿਚਾਰਾ ਉਲਟੀਆਂ ਕਰਦਾ ਫਿਰੇ, ਹਰ ਵੀ ਰੋਟੀ ਖਾ ਕੇ ਹਟਿਆ, ਉਹ ਵੀ ਡਹਿ ਪਿਆ ਉਲਟੀਆਂ ਕਰਨ। ਫੇਰ ਅਸੀਂ ਅੱਧੀ ਰਾਤ ਘਰੋਂ ਬਾਹਰ ਨਿਕਲ ਆਏ। ਫੇਰ ਗੁਆਂਢੀਆਂ ਨੂੰ ਫੋਨ ਲਾਇਆ ਹਾਰ ਕੇ, ਇਹ ਕਹੇ ਮੈਂ ਵੀ ਚੱਲ ਜਾਂਦੇ ਆਂ, ਪਿੰਡ ਚੱਲ ਜਾਂਦੇ ਆਂ। ਮੈਂ ਕਿਹਾ ਨਹੀਂ, ਹਨੇਰਾ ਹੋ ਗਿਆ ਏ। ਫੇਰ ਅਸੀਂ ਗੁਆਂਢੀਆਂ ਨੂੰ ਫੋਨ ਲਾਇਆ, ਫਿਰ ਉਹਨਾਂ ਘਰ ਸੁੱਤੇ ਕਿ ਵੀ ਇੰਨਾ ਕੁ ਜ਼ਿਆਦਾ ਨੁਕਸਾਨ ਹੋ ਗਿਆ ਇੱਕ ਹਿਸਾਬ ਦਾ ਕਿ ਬੈਟਰਾ ਨਵਾਂ ਹੀ ਅਜੇ 2 ਸਾਲ ਵੀ ਨਹੀਂ ਹੋਏ।
2 ਸਾਲ ਨਹੀਂ, 3.5 ਸਾਲ ਤੋਂ ਉੱਪਰ ਹੋ ਗਿਆ ਹੈਗਾ।
ਚਲੋ, ਬੈਟਰੀ ਦਾ ਤੇ ਵੇਖੋ ਨੁਕਸਾਨ ਕਿੰਨਾ ਹੋ ਗਿਆ ਉਹਦਾ, ਤੇ ਜਿਹੜਾ ਬੰਦਿਆਂ ਦਾ ਨੁਕਸਾਨ ਹੋ ਜਾਣਾ ਸੀ ਉਹ।
ਉਹ ਸਾਡਾ
ਤੇ ਗਾਂਹ ਤੋਂ ਇਹ ਆ ਵੀ ਚਲੋ ਏਦਾਂ ਦੀ ਜੇ ਨੁਕਸਾਨ ਹੋ ਵੀ ਗਿਆ ਵਾ ਤੇ ਪਰ ਏਦਾਂ ਦੀ ਗਲਤੀ ਨਾ ਕਰੋ।
ਅਸੀਂ ਤੇ ਹਾਂ ਦੁਕਾਨਦਾਰ ਦੇ ਮਗਰ ਲੱਗ ਗਏ ਨਾ, ਉਹਨੇ ਕਹਿ ਤਾ ਕਿ ਵੀ ਤੁਸੀਂ ਜਾ ਕੇ ਪਾ ਦਿਓ। ਹੁਣ ਕਈਆਂ ਨੂੰ ਦੱਸਣ ਡਏ ਆ, ਇਹ ਦੁਕਾਨ ਵਾਲਿਆਂ
ਆ ਵੀ ਚੱਲ ਜੇ ਸਾਡੇ ਕੋਲ ਗਲਤੀ ਹੋ ਗਈ ਤੇ ਗਾਂਹ ਹੋਰ ਨਾ ਕੋਈ ਏਦਾਂ ਦੀ ਗਲਤੀ ਕਰੇ।
ਹਾਂ, ਅਸੀਂ ਇਹ ਵਲੌਗ ਬਣਾਉਣ ਦਾ ਮਕਸਦ ਇਹੀ ਆ ਕਿ ਅਸੀਂ ਸਾਰਿਆਂ ਨੂੰ ਜਾਗਰੂਕ ਕਰੀਏ, ਜੋ ਗਲਤੀ ਅਸੀਂ ਕੀਤੀ ਆ, ਹੋਰ ਕੋਈ ਭੈਣ ਭਰਾ ਨਾ ਕਰੇ। ਕਿਉਂਕਿ ਜੇ ਮੰਨ ਲਓ ਕਿਸੇ ਦੁਕਾਨਦਾਰ ਕੋਲ, ਮੈਂ ਵੀ ਇਲੈਕਟ੍ਰੀਸ਼ਨ ਕੋਲ ਲੈ ਕੇ ਆਇਆ ਹੈਗਾ, ਤੇ ਜਿਹੜੀ ਵੀ ਅਸੀਂ ਚੀਜ਼ ਲਿਆਉਂਦੇ ਆ, ਪਹਿਲਾਂ ਉਹਦੇ ਬਾਰੇ ਜਾਂਚ ਪੜਤਾਲ ਕਰੋ ਵੀ ਇਹ ਚੀਜ਼ ਇੱਥੇ ਵਰਤੀ ਜਾ ਸਕਦੀ ਆ ਕਿ ਨਹੀਂ ਜਾ ਸਕਦੀ। ਉਹ ਮੈਂ ਉਹਦੇ ਕਹਿਣ ਤੇ ਪਾ ਲਿਆ ਤੇ ਉਹ ਇੱਦਾਂ ਦਾ ਰਿਐਕਸ਼ਨ ਹੋਇਆ ਕਿ ਬੈਟਰਾ ਬਿਲਕੁਲ ਡੈੱਡ ਹੋ ਗਿਆ, ਖਰਾਬ ਹੋ ਗਿਆ ਤੇ ਇਨਵੇਟਰ ਵੀ ਬਿਲਕੁਲ ਮੌਕੇ ਤੇ ਹੀ 20,000 ਦਾ ਖਰਚਾ ਹੋ ਗਿਆ ਸਾਡਾ।
ਜੇ ਅਸੀਂ ਰਾਤ ਚਲਾਈ ਰੱਖਦੇ ਬੈਟਰਾ ਤੇ ਅਸੀਂ ਸੌਂ ਜਾਣਾ, ਚਲ ਕੋਈ ਗੱਲ ਨਹੀਂ, ਸਾਡਾ ਤਾਂ ਘਰ ਵੀ ਸਾਰਾ ਖਰਾਬ ਹੋ ਜਾਣਾ ਸੀ, ਅੱਗ ਉੱਗ ਲੱਗ ਜਾਣੀ, ਬੈਟਰਾ
ਫਟ ਸਕਦਾ ਸੀ, ਫਟ ਸਕਦਾ ਸੀ।
15-20 ਹਜ਼ਾਰ ਦਾ ਉਹ ਨੁਕਸਾਨ ਹੋਇਆ ਤੇ ਇੱਕ ਜੀਆਂ ਦਾ ਨੁਕਸਾਨ ਹੋ ਜਾਣਾ ਸੀ।
ਹਾਂ, ਬਚਾਅ ਹੋ ਗਿਆ ਸਾਡਾ, ਤੇ ਰੱਬ ਹੀ ਰੱਖ ਗਿਆ ਇੱਕ ਹਿਸਾਬ ਦਾ ਕਿ ਵੀ ਦਿਮਾਗ ਕੰਮ ਕਰ ਗਿਆ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਬਾਹਰ ਬਹਿ ਜਾਂਦੇ ਘੜੀ ਪਲ, ਤੇ ਉਹ ਟੂੰ ਟੂੰ ਕਰਨ ਲੱਗ ਪਏ, ਅਸੀਂ ਵੇਖਣ ਡਏ ਸੀ, ਜੇ ਅਸੀਂ ਸੌਂ ਜਾਂਦੇ ਫੇਰ ਤੁਹਾਡਾ ਕੰਮ ਖਰਾਬ ਹੋ ਜਾਣਾ। ਬੈਟਰਾ ਡੈ ਪਿਆ
ਅਲਾਰਮ। ਚਲੋ, ਏਦਾਂ ਦੀ ਗਲਤੀ ਨਹੀਂ ਹੋਣੀ ਚਾਹੀਦੀ ਹੈ ਨਾ।
ਬਾਕੀ ਇਹ ਕਿ ਜਿਹਨੇ ਸਾਨੂੰ ਦੱਸਿਆ ਸੀ ਉਹਦੇ ਮਗਰ ਲੱਗ ਗਏ। ਦੁਕਾਨਦਾਰ ਸਾਨੂੰ ਹੀ ਭਰੋਸੇ ਪੂਰੇ ਲੱਗ ਗਏ ਵੀ ਉਹ ਤੇ ਹੁਣ ਦੁਕਾਨਦਾਰ, ਉਹਨੇ ਕਿਹਾ ਤੇ ਪੈਂਦਾ ਹੋਣਾ ਵਾ।
ਆਪ ਨੂੰ ਤੇ ਇਹ ਹੁੰਦਾ ਵੀ ਅਸੀਂ ਜਿਹਦੇ ਕੋਲ ਚੀਜ਼ ਲਈ ਆ ਹਨਾ, ਉਹਨੂੰ ਸਾਰਾ ਪਤਾ ਹੀ ਆ।
ਸਾਰਾ ਪਤਾ।
ਪਰ ਇਹ ਹੋ ਸਕਦਾ ਵੀ ਉਹਨੂੰ ਵੀ ਚਲੋ ਨਾ ਹੀ ਇਸ ਗੱਲ ਦਾ ਪਤਾ ਹੋਵੇ।
ਪਰ ਉਹ
ਕਈ ਵਾਰੀ ਹੋ ਜਾਂਦਾ ਇਹ ਵੀ।
ਉਦਾਹਰਨ ਦੇ ਤੌਰ ਤੇ ਮੈਂ ਹੀ ਦੱਸ ਦਿੰਦਾ ਤੁਹਾਨੂੰ, ਮੈਂ ਹੁਣ ਡਾਕਟਰ ਦਾ ਕੰਮ ਕਰਦਾ। ਮੈਂ ਕਿਸੇ ਨੂੰ ਕਹੂੰਗਾ ਕਿਸੇ ਦੇ ਪੇਟ 'ਚ ਦਰਦ ਹੋਣ ਡਈ ਆ ਤੇ ਉਹਨੂੰ ਕਹੂੰਗਾ ਵੀ ਰੋਟੀ ਨਹੀਂ ਖਾਣੀ ਅੱਜ, ਪੇਟ ਤੇਰਾ ਸਹੀ ਰਹੇਗਾ ਥੋੜ੍ਹਾ, ਤੇ ਉਹਨੇ ਮੰਨਣਾ ਹੀ ਆ ਅਗਲੇ ਬੰਦੇ ਨੇ।
ਮੰਨਣਾ ਹੀ ਆ।
ਹੁਣ ਮੈਂ ਇਲੈਕਟ੍ਰੀਸ਼ਨ ਕੋਲ ਚੀਜ਼ ਲੈ ਕੇ ਆਇਆ, ਉਹ ਕਹਿੰਦਾ ਵੀ ਵਿੱਚ ਆਹ ਚੀਜ਼ ਪਾਉਣੀ ਆ। ਤੇ ਮੈਂ ਕੁਛ ਸੋਚਿਆ ਨਹੀਂ, ਸਮਝਿਆ ਨਹੀਂ ਤੇ ਉਹਦੀ ਉੱਦਾਂ ਮੰਨ ਕੇ ਤੇ ਪਾ ਤਾ ਤੇ ਉਹ ਨੁਕਸਾਨ ਇੰਨਾ ਵੱਡਾ ਹੋ ਗਿਆ ਸਾਡਾ।
ਹੁਣ ਸਾਰੇ ਭੈਣ ਭਰਾ ਏਦਾਂ ਕਰਿਓ ਵੀ ਵਲੌਗ ਨੂੰ ਸਾਰੇ ਜਣੇ ਪਿਆਰ ਦਿਓ ਹਨਾ। ਚਲੋ ਨੁਕਸਾਨ ਕਿੰਨਾ ਹੋਇਆ ਵਾ ਤੇ ਚੀਜ਼ਾਂ ਕਿਹੜੀਆਂ ਰੋਜ਼-ਰੋਜ਼ ਲਈਆਂ ਜਾਂਦੀਆਂ ਵਾ। ਕਹਿਣਾ ਸੌਖਾ ਆ, ਭਾਵੇਂ ਜਿੱਦਾਂ ਮਰਜ਼ੀ ਘਰਾਂ 'ਚ ਚੀਜ਼ ਨਹੀਂ ਲਈ ਜਾਂਦੀ, ਬਹੁਤ ਔਖਾ ਹੁੰਦਾ ਆ।
ਅਸੀਂ ਤੇ ਘਰ ਦੇ ਵਿੱਚ ਹੋਰ ਵੀ ਕਿੰਨਾ ਕੰਮ ਨਿੱਕਾ ਮੋਟਾ ਕਰਵਾਇਆ ਸੀ ਤੇ ਕਿੰਨਾ ਹੀ ਖਰਚਾ ਹੋਇਆ ਸੀ ਤੇ ਇਹ ਖਰਚਾ ਅਸੀਂ ਸੋਚਿਆ ਵੀ ਨਹੀਂ ਸੀ ਜਿਹੜਾ ਸਾਨੂੰ ਪੈ ਗਿਆ।
ਪਤਾ ਕੀ ਹੁੰਦਾ, ਕਈ ਵਾਰੀ ਉਹ ਖਰਚੇ ਦਾ ਸਾਨੂੰ ਪਤਾ ਵੀ ਨਹੀਂ ਹੁੰਦਾ ਜਿਹੜਾ ਸਾਨੂੰ ਖਰਚਾ ਅਚਾਨਚੱਕ ਇੱਕ ਵੱਖੀ ਤੋਂ ਹੀ ਪੈ ਜਾਂਦਾ ਆ। ਤੇ ਇਹ ਗੱਲ ਹੁੰਦੀ ਆ।
ਤੇ ਕਿਸੇ ਵਾਰੀ ਏਦਾਂ ਹੁੰਦਾ ਵਾ ਕਿ ਵੀ ਜਦੋਂ ਇੱਕ ਨੁਕਸਾਨ ਹੋਣ ਲੱਗਾ ਹੋਵੇ ਤਾਂ ਕਿੰਨੇ ਨੁਕਸਾਨ ਹੋ
ਕਿੰਨੇ ਨਿਕਲ ਆਉਂਦੇ ਆ ਨਾਲ। ਹਾਂ, ਇਹ ਗੱਲ ਤੇ ਤੇਰੀ ਬਿਲਕੁਲ ਸਹੀ ਆ।
ਸਹੀ ਕਰਾਇਆ ਤੇ ਉਹ ਮੋਟਰ ਛੱਡਣ ਲੱਗਿਆ, ਉਹਦਾ ਸੁੱਚ ਅੜ ਗਿਆ, ਉਹ ਮੋਟਰ ਨਾ ਚੱਲੇ।
ਉਹ ਮੈਨੂੰ ਫੇਰ ਖਿੱਚ ਪੈ ਗਈ, ਲੱਗਦਾ ਮੋਟਰ ਨੂੰ ਕੁੱਖ ਹੋ ਗਿਆ।
ਏਦਾਂ ਹੀ ਹੁੰਦਾ, ਜੇ ਨੁਕਸਾਨ ਹੋਣਾ ਹੋਵੇ ਪਤਾ ਨਹੀਂ ਲੱਗਦਾ ਫਿਰ।
ਫੇਰ ਇਹ ਆ ਕਿ ਚਲੋ ਚੈੱਕ ਕਰਾਇਆ ਤੇ ਉਹ ਕਹਿੰਦਾ ਵੀ ਇਕੱਲਾ ਸਵਿੱਚ ਹੀ ਖਰਾਬ ਹੋਇਆ ਤੇ ਚਲੋ ਇੰਨੇ ਨਾਲ ਮੈਨੂੰ ਹੌਸਲਾ ਹੋਇਆ ਵੀ ਚੱਲ ਕੋਈ ਨਹੀਂ, ਸਵਿੱਚ ਤੇ 150 ਦਾ ਆ ਜਾਊਗਾ ਤੇ ਮੈਂ ਜੇ ਮੋਟਰ ਨੂੰ ਖਰਚਾ ਕੋਈ ਪੈ ਗਿਆ ਤੇ।
ਮਹਿੰਗੀ ਚੀਜ਼ ਆ, ਜਾਂ ਟਾਈਮ ਵੀ ਥੋੜਾ ਹੋਇਆ ਚੀਜ਼ ਲਈ ਨੂੰ, ਫਿਰ ਦੁੱਖ ਵੀ ਬੜਾ ਹੁੰਦਾ ਆ।
ਅਜੇ ਉਹਦੀ ਗਰੰਟੀ ਮੁੱਕੀ ਸੀ, ਜੇ ਖਰਾਬ ਹੀ ਹੋਣਾ ਮਹੀਨਾ ਪਹਿਲਾਂ ਹੋ ਜਾਂਦਾ।
ਪਹਿਲਾਂ ਹੋ ਜਾਂਦਾ, ਗਰੰਟੀ 'ਚ ਚੀਜ਼ ਤੇ ਮਿਲ ਜਾਂਦੀ।
ਸਹੀ ਗੱਲ। ਬਸ ਇਹ ਆ ਕਿ ਵੀ ਹੁਣ ਜਦੋਂ ਕਿਸੇ ਨੇ ਕੋਈ ਸਲਾਹ ਦਿੱਤੀ ਹੈ ਨਾ, ਐਡੀ ਛੇਤੀ ਨਾ ਮੰਨੋ।
ਹਾਂ, ਸੋਚ ਵਿਚਾਰ ਕੇ ਫੇਰ ਆਪਣਾ ਨਾ ਕੰਮ ਕਰੋ ਜਿਹੜਾ ਵੀ ਕਰਨਾ ਵਾ।
ਤੇ ਦੋ ਚਾਰ ਜਣੇ ਕੋਲ ਸਲਾਹ ਲੈ ਕੇ। ਹੁਣ ਇਹ ਜਿਹਨੂੰ ਵੀ ਦੱਸਦੇ ਨਾ ਅਸੀਂ ਬੈਟਰੀ ਤੇ ਤੇਜ਼ਾਬ ਆਇਆ, ਉਹ ਕਹਿੰਦੇ ਤੇਜ਼ਾਬ ਤੇ ਪੈਂਦਾ ਹੀ ਨਹੀਂ ਹੈ, ਤੁਸੀਂ
ਮੈਂ ਤਾਂ ਤੁਹਾਨੂੰ ਆਪ
ਨਹੀਂ, ਮੇਰੇ ਵੀ ਮੰਨਣ ਚ ਨਹੀਂ ਆਉਂਦਾ।
ਪਾਉਂਦਾ ਕੌਣ ਆ ਬੈਟਰੀ?
ਮੇਰੇ ਵੀ ਮੰਨਣ ਚ ਨਹੀਂ ਆਉਂਦਾ ਵੀ ਤੇਜ਼ਾਬ ਪਾਉਣਾ ਵਾ ਵਿੱਚ। ਪਰ ਹੁਣ ਕਿਹਾ ਹੀ ਇਲੈਕਟ੍ਰੀਸ਼ਨ ਨੇ ਦਿੱਤਾ ਸੀ ਵੀ ਪਾਉਣਾ ਵਾ ਤੇ ਫਿਰ ਮੰਨਣੀ ਤੇ ਪੈਣੀ ਸੀ ਉਹਦੀ।
ਚਲੋ।
ਅਸੀਂ ਤੇ ਸੋਚਿਆ ਸੀਗਾ ਵੀ ਚਲੋ ਸਾਰਾ ਪਾਣੀ ਨਿਕਲ ਗਿਆ ਵਾ ਤੇ ਚੱਲ ਪਾਣੀ ਪਾਉਂਦੇ ਆ ਤੇ ਚਲੋ ਬਚਾਅ ਹੋ ਜਾਏਗਾ, ਖਰਾਬ ਨਾ ਹੋਏਗਾ। ਤੇ ਬਚਾਉਂਦੇ ਬਚਾਉਂਦੇ ਸਗੋਂ ਅਸੀਂ ਖਰਾਬ ਕਰ ਲਿਆ ਉਹਨੂੰ।
ਚਲੋ ਕੋਈ ਨਹੀਂ, ਆਪਣਾ ਤਾਂ ਤੁਸੀਂ ਆਪ ਠੀਕ ਠਾਕ ਹੋ ਨਾ ਸਾਰੇ ਜਣੇ, ਸਾਰਾ
ਪਹਿਲਾਂ ਤੇ ਜਦੋਂ ਸਫਾਈ ਕਰਨ ਡੇ ਸੀ ਨਾ, ਸ਼ੁਕਰ ਕਰ ਮੋਨੂ ਦਾ ਵਹੀਂ ਬਚਾਅ ਹੋਇਆ ਵਾ।
ਕਿਉਂਕਿ ਬੈਟਰੀ ਸੁੱਚ ਲੱਗੇ ਸੀ ਸਾਰੇ, ਜਦੋਂ ਇਹ ਸਫਾਈ ਕਰਨ ਡਏ, ਸਟੈਂਡ ਦੀ ਲੱਤ ਜਿਹੜੀ ਆ ਉਹ ਟੁੱਟ ਗਈ, ਉਹ ਬੈਟਰਾ ਇਹਨਾਂ ਦੇ ਜਾ ਡਿੱਗਾ। ਪਤਾ ਨਹੀਂ ਕਿੱਦਾਂ ਇਹ ਉੱਠ ਗਏ, ਦਬ ਦਬ ਇਹਨਾਂ ਨੇ ਸੁੱਚ ਬੰਦ
ਪਤਾ ਕੀ ਹੁੰਦਾ, ਉਹ ਸਟੈਂਡ ਹੁੰਦੇ ਆ ਮਾੜੇ, ਉਹ ਜ਼ਿਆਦਾ ਚਿਰ ਨਹੀਂ ਕੱਢਦੇ।
ਇਸੇ ਲਈ ਅਸੀਂ ਲੈ ਕੇ ਆਏ ਆ ਹੁਣ ਵਧੀਆ ਸਟੈਂਡ। ਤੇ ਸਾਡਾ ਜਿਹੜਾ ਲੋਹੇ ਦਾ ਸਟੈਂਡ ਖਰਾਬ ਹੋਇਆ ਨਾ, ਅੱਵਲ ਤਾਂ ਛੇਤੀ ਖਰਾਬ ਹੋ ਜਾਂਦੇ ਆ, ਉਹਦਾ ਹੁਣ ਆਪਾਂ ਪੱਕਾ ਹੱਲ ਲੱਭਿਆ ਕਿ ਪਲਾਸਟਿਕ ਦੇ ਆਹ ਰੇੜ੍ਹਿਆਂ ਜਿਹਿਆਂ ਵਾਲਾ ਲਿਆਂਦਾ ਐ।
ਟਰਾਲੀ ਬੋਲਦੇ ਇਹਨੂੰ।
ਟਰਾਲੀ, ਠੀਕ ਆ, ਟਰਾਲੀ।
Inverter trolley.
ਇਹ ਤੇ ਰੱਖਣਾ ਇਨਵਰਟਰ, ਨਾ ਛੇਤੀ ਟੁੱਟਿਆ ਗਲੇ ਤੇ ਨਾ ਟੁੱਟੇ।
ਹਾਂ, ਉਹ ਹਲਕੇ ਹੁੰਦੇ ਆ, ਉਹ ਛੇਤੀ ਗਲ
ਮਜ਼ਬੂਤ ਹੁੰਦੀ ਆ ਪਲਾਸਟਿਕ, ਇਹ ਨਹੀਂ ਗਲਦੀ ਗੁਲਦੀ ਨਹੀਂ ਆ ਮਾਸਾ ਵੀ।
ਵੈਸੇ ਤੇ ਲੋਹੇ ਦੇ ਸਟੈਂਡ ਬੜੇ ਮਜ਼ਬੂਤ ਹੁੰਦੇ ਆ, ਪਰ ਪਤਾ ਨਹੀਂ ਕਿਉਂ ਪੈਰ
ਲੋਹੇ ਦੇ ਦੱਸਾਂ ਕਿਉਂ ਖਰਾਬ ਹੁੰਦੇ ਆ?
ਖਰਚਾ ਹੋ ਜਾਂਦਾ ਵਾ ਏਦਾਂ।
ਹਾਂ।
ਉਹਨੂੰ ਨਵਾਂ ਲਿਆਂਦਾ, ਹੁਣ ਇਹਨੂੰ ਨਵਾਂ ਲਿਆਂਦਾ।
ਇਹਨੂੰ ਨਵਾਂ ਲਿਆਂਦਾ।
ਹਾਂ, ਤੇ ਬਾਕੀ ਸਾਰੇ ਜਾਣੇ ਭੈਣ ਭਰਾ ਇਹ ਨਾ ਕਿਹੋ ਵੀ ਰਾਜਵਿੰਦਰ ਕਿੱਥੇ, ਰਾਜਵਿੰਦਰ ਘਰ ਨਹੀਂ ਗੀ, ਉਹ ਵਾਂਢੇ ਗਈ, ਇਸ ਕਰਕੇ ਰਾਜਵਿੰਦਰ ਨਾਲ ਨਹੀਂ ਸਾਡੇ ਵਲੌਗ 'ਚ ਹੈਗੀ। ਠੀਕ ਆ ਨਾ?
ਫੇਰ ਹੁਣ ਕਿਸੇ ਦਿਨ ਬਣਾਵਾਂਗੇ ਵਲੌਗ, ਫੇਰ ਉਹ ਦਿਖਣਗੇ ਵਲੌਗ ਦੇ ਵਿੱਚ ਨਾਲ। ਉਹ ਵਾਂਢੇ ਗਏ ਆ। ਬਾਕੀ ਚਲੋ ਮਿਲਦੇ ਆ ਇੱਕ ਨਵੇਂ ਵਲੌਗ ਦੇ ਨਾਲ। ਤੇ ਇਹਨੂੰ ਅਸੈਂਬਲ ਕਿੱਦਾਂ ਕਰਨਾ ਵਾ, ਉਹ ਨੈਕਸਟ ਪਾਰਟ 'ਚ, ਮਤਲਬ ਕਿ ਵੀਡੀਓ 'ਚ ਦੱਸ ਦਾਂਗੇ। ਅਸੈਂਬਲ ਕਰਕੇ ਇਹਦੇ ਵਿੱਚ ਇਨਵਰਟਰ ਜਦੋਂ ਰੱਖਾਂਗੇ, ਉਹ ਤੁਹਾਨੂੰ ਵਿਖਾਵਾਂਗੇ। ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵਲੌਗ ਚੰਗਾ ਲੱਗੂ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ, ਤੇ ਇੱਕ ਨਿੱਕਾ ਜਿਹਾ
ਬਾਕੀ ਜਿਹੜੀ ਅਸੀਂ ਜਾਣਕਾਰੀ ਦਿੱਤੀ ਹੈ, ਇਹ ਸਾਰੇ ਜਾਣੇ ਇਹ ਜਾਣਕਾਰੀ ਨੂੰ ਫੋਲੋ ਹੀ ਕਰਿਓ।
ਚੜ੍ਹਦੀ ਕਲਾ 'ਚ ਰਹਿਣ ਬਾਕੀ ਸਾਰੇ ਭੈਣ ਭਰਾ ਵੀ।
ਕਿਉਂਕਿ ਅਸੀਂ ਕਹਿੰਦੇ ਆ ਕਿ ਸਾਡਾ ਨੁਕਸਾਨ ਹੋਇਆ ਤੇ ਹੋਰ ਕਿਸੇ ਭੈਣ ਭਰਾ ਦਾ ਨੁਕਸਾਨ ਨਾ ਹੋਵੇ।
ਗੱਲ ਤੇ ਇਹੋ ਹੀ ਹੈ।
ਆਹੋ, ਕਿ ਕਿਸੇ ਦੇ ਮਗਰ ਲੱਗਣ
ਨੁਕਸਾਨ ਨਹੀਂ ਕਿਸੇ ਦਾ ਹੋਣਾ ਚਾਹੀਦਾ ਤੇ ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ, ਹਨਾ, ਆਪਣਾ ਸੋਚ ਸਮਝ ਕੇ ਕਰੋ।
10 ਵਾਰੀ ਸੋਚੋ, ਕੋਈ ਜਿਹੜਾ ਨਹੀਂ ਕੰਮ ਦਾ ਪਤਾ, ਕਿਸੇ ਕੋਲ ਸਲਾਹ ਲਓ। ਹੁਣ ਅਸੀਂ ਜਿਨ੍ਹਾਂ ਨੂੰ ਮੈਂ ਦੱਸਿਆ।
ਸਿਆਣੇ ਆਂਹਦੇ ਹੁੰਦੇ, ਜੇ ਆਪ ਨੂੰ ਨਹੀਂ ਪਤਾ ਤੇ ਕੰਧ ਨੂੰ ਪੁੱਛ ਲਓ।
ਹਾਂ, ਸਾਨੂੰ ਪੁੱਛਣਾ ਚਾਹੀਦਾ, ਸਾਡੇ ਕੋਲ ਗਲਤੀ ਹੋ ਗਈ ਤੇ ਇੱਕ ਸਾਡੀ ਨਿੱਕੀ ਜਿਹੀ ਗਲਤੀ ਕਰਕੇ ਐਡਾ ਵੱਡਾ ਨੁਕਸਾਨ ਹੋ ਗਿਆ।